ਜੇ ਮੈਂ ਗੱਲ ਕਰਾਂ ਕਿ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਸਰੀਰ ਦੇ ਲਈ ਨੁਕਸਾਨਦਾਇਕ ਨੇ, ਤੇ ਤੁਸੀਂ ਸ਼ਾਇਦ ਪਹਿਲਾਂ ਨਾਂ ਲਓਗੇ ਸ਼ਰਾਬ, ਸਿਗਰਟ, ਤੰਬਾਕੂ ਜਾਂ ਇੱਦਾਂ ਦੇ ਕਿਸੇ ਹੋਰ ਨਸ਼ੇ ਦਾ। ਲੇਕਿਨ ਇਹ ਸਭ ਚੀਜ਼ਾਂ ਤੋਂ ਉੱਪਰ ਅੱਜ ਜੋ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਖਾ ਜਾਂ ਪੀ ਰਹੇ ਹਾਂ ਜਾਂ ਜਿਹੜੀਆਂ ਚੀਜ਼ਾਂ ਅਸੀਂ ਆਪਣੇ ਸਰੀਰ ਨੂੰ ਸਾਫ਼ ਸੁਥਰਾ ਰੱਖਣ ਲਈ ਵਰਤ ਰਹੇ ਹਾਂ, ਅੱਜ ਉਹ ਚੀਜ਼ਾਂ ਸ਼ਾਇਦ ਇਹਨਾਂ ਤੋਂ ਵੀ ਖਤਰਨਾਕ ਹੋ ਰਹੀਆਂ ਨੇ। ਆਮ ਤੌਰ 'ਤੇ ਅਸੀਂ ਦੇਖਿਆ ਕਿ ਅੱਜ ਦੀ ਡੇਟ ਦੇ ਵਿੱਚ ਹਰ ਕੋਈ ਇਨਸਾਨ ਇਹ ਚਾਹੁੰਦਾ ਕਿ ਉਹਦੇ ਘਰ ਦੇ ਵਿੱਚ ਸਿਰਫ ਪਿਓਰ ਚੀਜ਼ਾਂ ਹੀ ਖਾਣ ਪੀਣ ਵਾਲੀਆਂ ਆਉਣ। ਇਸੇ ਕਰਕੇ ਅੱਜ ਹਰ ਕੋਈ ਇਹ ਚਾਹ ਰਿਹਾ ਕਿ ਉਹ ਖੁੱਲ੍ਹੇਆਮ ਵਿਕ ਰਹੀਆਂ ਸਬਜ਼ੀਆਂ, ਫਰੂਟ ਜਾਂ ਹੋਰ ਕਿਸੇ ਚੀਜ਼ ਨੂੰ ਨਾ ਖਰੀਦ ਕੇ ਸ਼ਾਪਿੰਗ ਮਾਲ ਦੇ ਵਿੱਚ ਸਜਾ ਕੇ ਰੱਖੀਆਂ ਹੋਈਆਂ ਸਾਫ਼ ਸੁਥਰੀਆਂ ਚੀਜ਼ਾਂ ਉਹਨੂੰ ਹੀ ਆਪਣੇ ਘਰ ਲੈ ਕੇ ਆਵੇ। ਮੈਂ ਗੱਲ ਕਰਾਂ ਉੱਨੀ ਸੌ ਨੱਬੇ ਦੀ, ਤੇ ਉਦੋਂ ਸ਼ਾਪਿੰਗ ਮਾਲਾਂ ਦਾ ਇੰਨਾ ਪ੍ਰਚਲਨ ਨਹੀਂ ਸੀ ਅਤੇ ਨਾ ਹੀ ਸਬਜ਼ੀਆਂ ਅਤੇ ਫਰੂਟ ਵੇਚਣ ਵਾਲਿਆਂ ਕੋਲ ਇਹਨਾਂ ਨੂੰ ਸਟਾਕ ਕਰਨ ਲਈ ਵੱਡੇ ਵੱਡੇ ਸਟੋਰ ਜਿਹੜੇ ਉਪਲਬਧ ਸੀ। ਮੰਡੀਆਂ ਤੋਂ ਅਤੇ ਡੇਅਰੀ ਫਾਰਮ ਤੋਂ ਬਣਿਆ ਹੋਇਆ ਸਮਾਨ ਰੋਜ਼ ਦੇ ਰੋਜ਼ ਲੋਕਾਂ ਦੇ ਘਰਾਂ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਲਿਆ ਕੇ ਵੇਚਿਆ ਜਾਂਦਾ ਸੀ। ਲੇਕਿਨ ਜੇ ਅਸੀਂ ਕੰਪੈਰੀਜ਼ਨ ਕਰਕੇ ਦੇਖੀਏ ਤੇ ਅੱਜ ਬੜੇ ਵੱਡੇ ਵੱਡੇ ਸ਼ਾਪਿੰਗ ਮਾਲਾਂ ਦੇ ਵਿੱਚ ਪਿਆ ਸਮਾਨ ਔਰ ਉਸ ਸਮੇਂ ਖੁੱਲ੍ਹੇਆਮ ਵਿਕਦੇ ਸਮਾਨ ਦੀ ਜੇ ਪਿਓਰਟੀ ਦਾ ਕੰਪੈਰੀਜ਼ਨ ਕਰੀਏ ਤੇ ਸ਼ਾਇਦ ਪੁਰਾਣਾ ਸਮਾਨ ਜ਼ਿਆਦਾ ਵਧੀਆ ਸੀ। ਅੱਜ ਜਦੋਂ ਵੱਡੀਆਂ ਵੱਡੀਆਂ ਕੰਪਨੀਆਂ ਇਸ ਘਰੇਲੂ ਸਮਾਨ ਦਾ ਵਪਾਰੀਕਰਨ ਕਰਕੇ ਇਹਨਾਂ ਨੂੰ ਵੱਡੇ ਵੱਡੇ ਸ਼ਾਪਿੰਗ ਮਾਲਾਂ ਦੇ ਵਿੱਚ ਵੇਚ ਰਹੇ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਦੇ ਕੋਲ ਕਰਮਚਾਰੀ ਵੀ ਨੇ, ਫਿਰ ਵੀ ਕਿਉਂ ਇਸ ਸਮਾਨ ਦੀ ਜਿਹੜੀ ਪਿਓਰਟੀ ਔਰ ਕੁਆਲਿਟੀ ਦਿਨ ਬ ਦਿਨ ਘਟਦੀ ਜਾ ਰਹੀ ਹੈ? ਆਖਿਰ ਕੌਣ ਹੈ ਇਸ ਦਾ ਜ਼ਿੰਮੇਵਾਰ ਤੇ ਕੀ ਪ੍ਰਭਾਵ ਪੈ ਰਿਹਾ ਇਹਦਾ ਲੋਕਾਂ ਦੀ ਸਿਹਤ ਦੇ ਉੱਪਰ? ਆਓ ਦੇਖਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ ਨਮਸਕਾਰ, ਤੋਂ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਐਪੀਸੋਡ ਦੇ ਵਿੱਚ, ਤੁਹਾਡਾ ਆਪਣਾ ਚੈਨਲ KK talk show. ਹਮੇਸ਼ਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੋਈ ਨਾ ਕੋਈ ਨਵੀਂ ਇਨਫੋਰਮੇਸ਼ਨ ਤੁਹਾਡੇ ਸਾਹਮਣੇ ਲੈ ਕੇ ਆਈਏ ਔਰ ਉਹ ਇਨਫੋਰਮੇਸ਼ਨ ਲੈ ਕੇ ਆਈਏ ਜਿਹੜੀ ਤੁਹਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਤੁਹਾਡੇ ਕੰਮ ਆ ਸਕੇ। ਤੋ ਅੱਜ ਦੀ ਜਿਹੜੀ ਵੀਡੀਓ ਹੈ ਇਹ ਕੁਝ ਖਾਸ ਹੋਣ ਵਾਲੀ ਹੈ। ਤੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲੇ ਇੱਕ ਰਿਕੁਐਸਟ ਹੈ ਤੁਹਾਡੇ ਅੱਗੇ, ਜੇ ਤੁਸੀਂ ਅੱਜ ਇਸ ਵੀਡੀਓ ਦੇ ਨਾਲ ਇਸ ਚੈਨਲ ਨਾਲ ਨਵੇਂ ਜੁੜੇ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਇੱਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਹਾਂਗਕਾਂਗ ਦੀ ਫੂਡ ਸੇਫਟੀ ਐਸੋਸੀਏਸ਼ਨ ਇੱਕ ਨੋਟੀਫਿਕੇਸ਼ਨ ਜਾਰੀ ਕਰਦੀ ਹੈ, ਜਿਸ ਦੇ ਵਿੱਚ ਐਮ ਡੀ ਐਚ ਦੇ ਤਿੰਨ ਮਸਾਲਿਆਂ ਦਾ ਨਾਮ ਲਿਆ ਗਿਆ ਸੀ: ਕੜੀ ਮਸਾਲਾ, ਮਦਰਾਸ ਕੜੀ ਮਸਾਲਾ ਔਰ ਸਾਂਬਰ ਮਸਾਲਾ। ਇਸ ਦੇ ਵਿੱਚ ਐਥੀਲੀਨ ਆਕਸਾਈਡ ਨਾਮ ਦਾ ਇੱਕ ਕੈਮੀਕਲ ਪਾਇਆ ਗਿਆ ਸੀ ਜੋ ਕਿ ਆਪਣੀ ਮਾਤਰਾ ਤੋਂ ਵੱਧ ਕੇ ਸੀ ਔਰ ਇਹ ਉਹ ਕੈਮੀਕਲ ਹੈ ਜੋ cancer ਹੋਣ ਦਾ ਕਾਰਨ ਹੋ ਸਕਦਾ ਹੈ ਅਤੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹ ਪਹਿਲੇ ਹੀ ਬੈਨ ਹੈ। ਔਰ ਇਸ ਨੋਟੀਫਿਕੇਸ਼ਨ ਦੇ ਸਦਕਾ ਚਾਰ ਮਈ, ਯਾਨੀ ਕਿ ਪੂਰੇ ਇੱਕ ਮਹੀਨਾ ਬਾਅਦ, ਮਾਲਦੀਵ, ਸਿੰਗਾਪੁਰ ਤੇ ਹਾਂਗਕਾਂਗ ਇਹ ਸਾਰੇ ਮਸਾਲਿਆਂ ਨੂੰ ਬੈਨ ਕਰ ਦਿੰਦੇ ਨੇ ਔਰ ਇਸ ਬੈਨ ਤੋਂ ਬਾਅਦ ਦੌੜ ਲੱਗ ਜਾਂਦੀ ਹੈ ਸਾਰੇ ਦੇਸ਼ਾਂ ਦੇ ਵਿੱਚ ਇਹਨਾਂ ਮਸਾਲਿਆਂ ਨੂੰ ਚੈੱਕ ਕਰਨ ਦੀ ਤੇ ਇਹਨਾਂ ਨੂੰ ਪਾਬੰਦੀ ਲਾਉਣ ਦੀ। ਲੇਕਿਨ ਸਾਡੇ ਦੇਸ਼ ਦੇ ਵਿੱਚ ਇਹ ਮਸਾਲੇ ਅੱਜ ਵੀ ਪਹਿਲੇ ਦੀ ਤਰ੍ਹਾਂ ਹੀ ਵਿਕ ਰਹੇ ਨੇ।
ਔਰ ਸਭ ਤੋਂ ਹੈਰਾਨੀ ਵਾਲੀ ਗੱਲ ਹੈ ਦੋਸਤੋ ਕਿ ਪਿਛਲੇ ਇੱਕ ਸਾਲ ਦੇ ਵਿੱਚ European Union Food Security Association ਨੇ ਪੰਜ ਸੌ ਸਤਾਈ ਪ੍ਰੋਡਕਟਸ ਇੰਡੀਅਨ ਬੈਨ ਕਰ ਦਿੱਤੇ ਨੇ। ਇਹਨਾਂ ਸਭ ਦੇ ਵਿੱਚ ਵੀ ਐਥੀਲੀਨ ਆਕਸਾਈਡ ਪਾਇਆ ਗਿਆ ਸੀ। ਜੇ ਬਾਹਰਲੇ ਦੇਸ਼ਾਂ ਦੀਆਂ ਏਜੰਸੀਆਂ ਇਹ ਖੁਲਾਸੇ ਨਾ ਕਰਦੀਆਂ ਤੇ ਸ਼ਾਇਦ ਇਹ ਖਬਰ ਸਾਡੇ ਜਾਂ ਤੁਹਾਡੇ ਤੱਕ ਨਾ ਪਹੁੰਚ ਪਾਉਂਦੀ, ਕਿਉਂਕਿ ਭਾਰਤ ਦਾ ਮੀਡੀਆ ਤੇ ਭਾਰਤ ਦੀਆਂ ਅਖਬਾਰਾਂ ਉਹ ਸਿਰਫ ਅੰਬਾਨੀ ਦੇ ਮੁੰਡੇ ਦੇ ਵਿਆਹ ਨੂੰ ਦਿਖਾਉਣ ਦੇ ਵਿੱਚ ਬਿਜ਼ੀ ਨੇ। ਲੇਕਿਨ ਇਸ ਸਭ ਮਿਲਾਵਟਾਂ ਦਾ ਸਾਡੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੀ ਅਸਰ ਹੋ ਰਿਹਾ, ਆਓ ਅੱਗੇ ਦੇਖਦੇ ਹਾਂ। ਦੋਸਤੋ, ਨਾਰਮਲੀ ਅਸੀਂ ਰੋਜ਼ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੀ ਕੰਮ ਕਰਦੇ ਹਾਂ? Brush. Delhi University of Pharmaceutical and Science Research Centre ਨੇ ਇੱਕ ਸਟੱਡੀ ਕੀਤੀ, ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਭਾਰਤ ਦੇ ਵਿੱਚ ਧੜੱਲੇ ਨਾਲ ਵਿਕਣ ਵਾਲੇ ਦਸ ਟੂਥ ਪਾਊਡਰ ਔਰ ਚੌਵੀ ਟੂਥ ਪੇਸਟ, ਜਿਨ੍ਹਾਂ ਦੇ ਵਿੱਚ nicotine ਦੀ ਮਾਤਰਾ ਜ਼ਰੂਰਤ ਤੋਂ ਜ਼ਿਆਦਾ ਪਾਈ ਗਈ, ਉਹ nicotine ਜਿਹੜਾ ਕਿ cancer ਦਾ ਇੱਕ ਪ੍ਰਮੁੱਖ ਕਾਰਨ ਹੈ। ਹੁਣ ਇਹ ਤੁਹਾਡੀ ਡਿਊਟੀ ਹੈ ਕਿ ਕੱਲ੍ਹ ਸਵੇਰੇ ਉੱਠ ਕੇ ਜਦੋਂ ਬ੍ਰਸ਼ ਕਰੋ ਤੇ ਇੱਕ ਵਾਰੀ ਆਪਣੇ ਟੂਥਪੇਸਟ ਦੇ ਉੱਪਰ ਪੜ੍ਹ ਲੈਣਾ, ਚੈੱਕ ਕਰ ਲੈਣਾ ਕਿ ਕਿਤੇ ਉਹਦੇ ਵਿੱਚ nicotine ਤਾਂ ਨਹੀਂ। ਬ੍ਰਸ਼ ਕਰਨ ਤੋਂ ਬਾਅਦ ਜੇ ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲੇ ਅਸੀਂ ਨਹਾਉਣ ਦੀ ਗੱਲ ਕਰਦੇ ਹਾਂ ਤੇ ਨਹਾਉਣ ਲਈ ਸਾਨੂੰ ਜ਼ਰੂਰਤ ਪੈਂਦੀ ਹੈ ਸ਼ੈਂਪੂ ਦੀ। ਤਾਂ ਟਰੈਸੇਮੇ ਸ਼ੈਂਪੂ ਦਾ ਨਾਮ ਤੁਸੀਂ ਸੁਣਿਆ ਹੋਣਾ। ਟਰੈਸੇਮੇ ਅਤੇ ਇਦਾਂ ਦੇ ਕਿੰਨੇ ਹੋਰ ਸ਼ੈਂਪੂ ਜਿਹੜੇ ਭਾਰਤ ਦੇ ਵਿੱਚ ਧੜੱਲੇ ਨਾਲ ਵਿਕਦੇ ਨੇ, ਇਹਨਾਂ ਦੇ ਵਿੱਚ benzene ਨਾਮ ਦਾ ਇੱਕ ਕੈਮੀਕਲ ਪਾਇਆ ਜਾਂਦਾ ਹੈ, ਜਿਹੜਾ ਕਿ cancer ਦਾ ਕਾਰਨ ਬਣ ਸਕਦਾ। ਇਸ ਤੋਂ ਬਾਅਦ ਜੇ ਗੱਲ ਕਰੀਏ ਨਾਸ਼ਤੇ ਦੀ, ਤੇ ਨਾਸ਼ਤੇ ਦੇ ਵਿੱਚ ਦੁੱਧ, ਦਹੀਂ, ਪਨੀਰ, ਘਿਓ ਜਾਂ ਚਾਹ ਪੱਤੀ ਜਿਹੜੀ ਤੁਸੀਂ ਯੂਜ਼ ਕਰਦੇ ਹੋ, ਉਹ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਲੈ ਕੇ ਰੋਜ਼ ਸਵੇਰੇ ਸਵੇਰੇ ਸਾਡੇ ਸਾਹਮਣੇ ਸਾਡੇ ਟੇਬਲ ਤੇ ਪਈਆਂ ਹੁੰਦੀਆਂ ਨੇ। ਜੇ ਸਵੇਰ ਤੋਂ ਸ਼ਾਮ ਤੱਕ ਇਦਾਂ ਹੀ ਸਾਰੀਆਂ ਚੀਜ਼ਾਂ ਮੈਂ ਗਿਣਾਉਣੀਆਂ ਸ਼ੁਰੂ ਕਰਾਂ ਤੇ ਸ਼ਾਇਦ ਇਹ ਵੀਡੀਓ ਦੋ ਦਿਨ ਲੰਬੀ ਖਿੱਚ ਜਾਏਗੀ। ਲੇਕਿਨ ਦੋਸਤੋ, ਇੱਕ ਦਿਨ ਕੱਢਣਾ, ਤੁਸੀਂ ਜ਼ਰੂਰ ਇਹ ਚੈੱਕ ਕਰਿਓ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਰੋਜ਼ਮੱਰਾ ਦੇ ਵਿੱਚ ਜ਼ਿੰਦਗੀ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ ਜਾਂ ਖਾਂਦੇ ਹਾਂ, ਉਹ ਕਿਸ ਤਰ੍ਹਾਂ ਸਾਡੇ ਸਰੀਰ ਨੂੰ ਬਿਮਾਰੀਆਂ ਵੱਲ ਨੂੰ ਲੈ ਕੇ ਜਾ ਰਹੇ ਨੇ। ਦੋਸਤੋ, ਕੋਈ ਸਮਾਂ ਹੁੰਦਾ ਸੀ ਜਦੋਂ ਅਸੀਂ ਘਰੋਂ ਇੱਕ ਲਿਸਟ ਬਣਾ ਕੇ ਬਾਜ਼ਾਰ ਜਾਂਦੇ ਸੀ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ, ਲੇਕਿਨ ਅੱਜ ਸਮਾਂ ਬਦਲਿਆ ਔਰ ਸਾਡੀਆਂ ਆਦਤਾਂ ਵੀ ਬਦਲੀਆਂ, ਔਰ ਅੱਜ ਅਸੀਂ ਖੁਦ ਬਾਜ਼ਾਰ ਜਾ ਕੇ ਦੇਖਦੇ ਹਾਂ ਕਿ ਕਿਹੜੀ-ਕਿਹੜੀ ਚੀਜ਼ ਮੈਨੂੰ ਪਸੰਦ ਹੈ, ਔਰ ਇਸ ਪਸੰਦ ਦੀ ਚੀਜ਼ ਨੂੰ ਲੈਣ ਦੇ ਪਿੱਛੇ ਦੋਸਤੋ ਹੱਥ ਹੈ ਐਡ ਮਾਫੀਆ ਦਾ। ਫਿਲਮੀ ਦੁਨੀਆ ਦਾ ਸਾਡੇ ਜੀਵਨ ਦੇ ਉੱਤੇ ਕੀ ਪ੍ਰਭਾਵ ਹੈ, ਇਹ ਸ਼ਾਇਦ ਕਿਸੇ ਕੋਲ ਛੁਪਿਆ ਨਹੀਂ। ਅੱਜ ਵੀ ਨਵੀਂ ਪੀੜ੍ਹੀ ਇਹੀ ਫਿਲਮੀ ਹੀਰੋ ਤੇ ਹੀਰੋਇਨਾਂ ਨੂੰ ਆਪਣਾ ਰੋਲ ਮਾਡਲ ਸਮਝਦੀ ਹੈ, ਔਰ ਇਸੇ ਚੀਜ਼ ਦਾ ਫਾਇਦਾ ਚੁੱਕਦੇ ਨੇ ਵੱਡੀਆਂ ਵੱਡੀਆਂ ਕੰਪਨੀਆਂ ਵਾਲੇ, ਜਿਹੜੇ ਲੱਖਾਂ ਕਰੋੜਾਂ ਰੁਪਈਆ ਦੇ ਕੇ ਉਹੀ ਫਿਲਮ ਹੀਰੋਇਨ ਤੇ ਹੀਰੋ ਤੋਂ ਐਡ ਕਰਵਾਉਂਦੇ ਨੇ ਆਪਣੇ ਨਕਲੀ ਤੇ ਫੇਕ ਪ੍ਰੋਡਕਟਸ ਦੀ। ਤੁਸੀਂ ਰੋਜ਼ ਟੀਵੀ ਚੈਨਲਾਂ ਤੇ ਦੇਖਦੇ ਹੋਵੋਗੇ ਕਿ ਤੁਹਾਡੇ ਪਸੰਦੀਦਾ ਹੀਰੋ ਕਿਸ ਤਰ੍ਹਾਂ ਗੁਟਕੇ ਦੀ ਜਾਂ ਕਿਸੇ ਹੋਰ ਖਾਣ ਪੀਣ ਦੀ ਚੀਜ਼ ਦੀ ਐਡ ਕਰਦੇ ਨੇ, ਔਰ ਉਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਇਸ ਚੀਜ਼ ਨੂੰ ਖਰੀਦ ਵੀ ਲੈਂਦੇ ਹੋ, ਬਿਨਾਂ ਇਹ ਸੋਚੇ ਕਿ ਕਿਤੇ ਇਹ ਚੀਜ਼ ਸਾਡੀ ਸਿਹਤ ਨੂੰ ਕੋਈ ਨੁਕਸਾਨ ਤਾਂ ਨਹੀਂ ਕਰੇਗੀ।
ਔਰ ਇਹ ਸਮਾਨ ਖਰੀਦਣ ਤੋਂ ਪਹਿਲੇ ਸੁਪਨਿਆਂ ਦੀ ਦੁਨੀਆ ਦੇ ਵਿੱਚ ਉੱਡ ਰਹੇ ਲੋਕ ਇਹ ਵੀ ਨਹੀਂ ਸੋਚਦੇ ਕਿ ਦਸ ਜਾਂ ਵੀਹ ਸਕਿੰਟ ਦੀ ਇੱਕ ਐਡ ਕਰਨ ਲਈ ਇਸ ਹੀਰੋ ਜਾਂ ਹੀਰੋਇਨ ਨੇ ਕਿੰਨੇ ਕਰੋੜ ਰੁਪਏ ਲਏ ਨੇ। ਔਰ ਨਾ ਹੀ ਉਹ ਕਲਾਕਾਰ ਇਹ ਸੋਚਦੇ ਨੇ ਕਿ ਉਹ ਸਿਰਫ ਆਪਣੀ ਕਮਾਈ ਲਈ ਕਿੱਦਾਂ ਗਲਤ ਚੀਜ਼ਾਂ ਲੋਕਾਂ ਨੂੰ ਖਾਣ ਲਈ ਪ੍ਰਮੋਟ ਕਰ ਰਹੇ ਨੇ। ਕੋਈ ਐਡ ਦੇਖ ਕੇ ਜਦੋਂ ਅਸੀਂ ਕੋਈ ਚੀਜ਼ ਖਰੀਦਦੇ ਹਾਂ ਤੇ ਸਾਨੂੰ ਇਹ ਪਹਿਲੇ ਸੋਚਣਾ ਚਾਹੀਦਾ ਹੈ ਕਿ ਕਿਆ ਜਿਹੜਾ ਐਕਟਰ ਇਸ ਪ੍ਰੋਡਕਟ ਦੀ ਐਡ ਕਰ ਰਿਹਾ, ਕੀ ਉਸਨੇ ਇਹ ਪ੍ਰੋਡਕਟ ਕਦੀ ਖੁਦ ਯੂਜ਼ ਕੀਤਾ? ਜੇ ਉਹ ਕਿਸੇ ਖਾਣ ਪੀਣ ਦੀ ਐਡ ਕਰ ਰਿਹਾ ਤਾਂ ਸਾਨੂੰ ਇਹ ਸੋਚਣਾ ਚਾਹੀਦਾ ਕਿ ਕਿਆ ਇਹ ਚੀਜ਼ਾਂ ਉਹ ਆਪਣੇ ਬੱਚਿਆਂ ਨੂੰ ਕਦੀ ਖਵਾਏਗਾ ਜਾਂ ਪਿਲਾਏਗਾ। ਪਿਛਲੇ ਕੁਝ ਸਮੇਂ ਤੋਂ ਫਿਲਮੀ ਐਕਟਰ ਤੇ ਟੀਵੀ ਐਕਟਰਾਂ ਦੇ ਨਾਲ ਨਾਲ ਸਪੋਰਟਸ ਪਰਸਨ ਵੀ ਇਸ ਦੌੜ ਦੇ ਵਿੱਚ ਲੱਗ ਗਏ ਨੇ ਔਰ ਉਹ ਸਾਰੇ ਉਹਨਾਂ ਪ੍ਰੋਡਕਟਸ ਨੂੰ ਅੱਜ ਪ੍ਰਮੋਟ ਕਰ ਰਹੇ ਨੇ ਜਿਹੜੇ ਦੁਨੀਆ ਦੇ ਕਾਫੀ ਦੇਸ਼ਾਂ ਦੇ ਵਿੱਚ ਬੈਨ ਨੇ। ਜੇ ਗੱਲ ਕਰੀਏ ਪੁਰਾਣੇ ਸਮੇਂ ਦੀ ਤੇ ਲੋਕ ਫਿਲਮਾਂ ਦੇਖ ਕੇ ਆਪਣੇ ਬੱਚਿਆਂ ਦੇ ਨਾਮ ਉਹਨਾਂ ਕਲਾਕਾਰਾਂ ਦੇ ਨਾਮ ਤੇ ਰੱਖਦੇ ਸੀ। ਕਲਾਕਾਰਾਂ ਵਰਗੇ ਵਾਲ ਰੱਖਣੇ ਜਾਂ ਕਲਾਕਾਰਾਂ ਵਰਗੇ ਕੱਪੜੇ ਪਾਣੇ, ਇਹ ਆਮ ਪ੍ਰਚਲਨ ਸੀ। ਔਰ ਇਸੇ ਚੀਜ਼ ਦਾ ਫਾਇਦਾ ਚੁੱਕਦੀਆਂ ਨੇ ਪ੍ਰਾਈਵੇਟ ਕੰਪਨੀਆਂ, ਜਿਨ੍ਹਾਂ ਨੂੰ ਆਪਣਾ ਸਮਾਨ ਵੇਚਣ ਲਈ ਇੱਕ ਪਲੇਟਫਾਰਮ ਮਿਲ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਆਮ ਤੌਰ ਤੇ ਕਲਾਕਾਰ ਜਿਹੜੇ ਨੇ ਆਪਣੀ ਸੁੰਦਰਤਾ ਦਾ ਰਾਜ਼ ਕਿਸੇ ਕਰੀਮ ਨੂੰ ਦੱਸਦੇ ਨੇ ਔਰ ਸਪੋਰਟਸ ਪਰਸਨ ਆਪਣੀ ਹੈਲਥ ਦਾ ਫੇਕ ਪ੍ਰੋਡਕਟ ਨੂੰ ਦੱਸ ਦਿੰਦੇ ਨੇ। ਉਹਨਾਂ ਦੇ ਪਿੱਛੇ ਲੱਗ ਕੇ ਆਮ ਜਨਤਾ ਇਹ ਪ੍ਰੋਡਕਟ ਖਰੀਦਦੀ ਹੈ। ਹੱਦ ਤਾਂ ਉਦੋਂ ਹੋ ਗਈ ਜਦੋਂ ਸਦੀ ਦੇ ਮਹਾਨਾਇਕ amitabh bachchan ਵੀ ਇੱਕ ਗੁਟਕੇ ਦੀ ਐਡ ਕਰਦੇ ਨੇ। Ajay devgan, ਕਿੰਗ ਸ਼ਾਹਰੁਖ ਖਾਨ ਔਰ ਲੋਕਾਂ ਦੇ ਫਿਟਨੈਸ ਆਈਕਨ Akshay Kumar ਤੋਂ ਬਾਅਦ ਹੁਣ ਟਾਈਗਰ ਸ਼ਰੋਫ ਵੀ ਜ਼ਬਾਨ ਕੇਸਰੀ ਬੋਲਣ ਤੇ ਮਜਬੂਰ ਹੋ ਗਏ ਨੇ। ਸ਼ਾਇਦ ਇਸ ਦੇ ਪਿੱਛੇ ਵੀ ਪੈਸਾ ਹੀ ਹੈ। ਦੋਸਤੋ, ਇੱਥੇ ਸਾਨੂੰ ਜਾਗਰੂਕ ਹੋਣਾ ਪਏਗਾ। ਜੇ ਸਾਡੀ ਪਸੰਦੀਦਾ ਕੋਈ ਕਲਾਕਾਰ ਜਾਂ ਕੋਈ ਫਿਲਮ ਸਟਾਰ ਜਾਂ ਕੋਈ ਟੀਵੀ ਐਕਟਰ ਜਾਂ ਕੋਈ ਕ੍ਰਿਕਟ ਪਲੇਅਰ ਜੇ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰ ਰਿਹਾ ਤੇ ਇਸ ਦਾ ਮਤਲਬ ਨਹੀਂ ਕਿ ਉਹ ਚੀਜ਼ ਜਿਹੜੀ ਹੈ ਉਹ ਇੰਨੀ ਹੀ ਅਸਰਦਾਰ ਹੋਏਗੀ। ਤੁਸੀਂ ਦੇਖ ਰਹੇ ਹੋ ਟੀਵੀ ਦੇ ਉੱਪਰ ਪਿਛਲੇ ਤੀਹ ਤੋਂ ਪੈਂਤੀ ਸਾਲ ਤੋਂ ਇੱਕ ਐਡ ਚੱਲ ਰਹੀ ਹੈ fair & lovely ਦੀ। ਉਹਨਾਂ ਦਾ ਦਾਅਵਾ ਹੈ ਕਿ ਸੱਤ ਹਫ਼ਤਿਆਂ ਦੇ ਵਿੱਚ ਇਹ ਕਿਸੇ ਦਾ ਵੀ ਰੰਗ ਗੋਰਾ ਕਰ ਦਿੰਦੀ ਹੈ। ਲੇਕਿਨ ਕਿਆ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੱਤ ਹਫ਼ਤਿਆਂ ਦੇ ਵਿੱਚ ਕਿਸੇ ਦਾ ਰੰਗ ਗੋਰਾ ਹੁੰਦਾ ਦੇਖਿਆ? ਔਰ ਉਹ ਨਾਮੀ ਹੀਰੋਇਨਸ ਜਿਹੜੀਆਂ ਇਸ ਪ੍ਰੋਡਕਟ ਦੀ ਐਡ ਕਰ ਰਹੀਆਂ, ਕੀ ਉਹ ਇਹ ਕਰੀਮ ਆਪਣੇ ਸਾਥੀ ਕਲਾਕਾਰਾਂ ਨੂੰ ਨਹੀਂ ਦੇ ਸਕਦੀਆਂ ਜਿਨ੍ਹਾਂ ਦਾ ਰੰਗ ਅੱਜ ਵੀ ਕਾਲਾ ਹੈ? ਇੱਥੇ ਸੈਲੀਬ੍ਰਿਟੀਜ਼ ਨੂੰ ਵੀ ਸੋਚਣਾ ਚਾਹੀਦਾ, ਉਹਨਾਂ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਸਮਝਣਾ ਚਾਹੀਦਾ ਕਿ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ, ਉਹਨਾਂ ਦੇ ਵਰਗਾ ਲਾਈਫ ਸਟਾਈਲ ਜੀਣਾ ਚਾਹੁੰਦੇ ਨੇ। ਉਹ ਘੱਟੋ ਘੱਟ ਕਿਸੇ ਵੀ ਪ੍ਰੋਡਕਟ ਦੀ ਐਡ ਕਰਨ ਤੋਂ ਪਹਿਲਾਂ ਇਹ ਪੱਕਾ ਕਰ ਲੈਣ ਕਿ ਕੀ ਉਹ ਪ੍ਰੋਡਕਟ ਲੋਕਾਂ ਦੀ ਸਿਹਤ ਲਈ ਨੁਕਸਾਨਦਾਇਕ ਤਾਂ ਨਹੀਂ, ਕਿਉਂਕਿ ਸੈਲੀਬ੍ਰਿਟੀ ਵੱਲੋਂ ਕੀਤੀ ਗਈ ਪ੍ਰਮੋਸ਼ਨ ਨੂੰ ਦੇਖ ਕੇ ਜਦੋਂ ਇਹ ਪ੍ਰੋਡਕਟ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਦਾ ਤੇ ਉਹਨਾਂ ਦੀ ਸਿਹਤ ਤੇ ਹੀ ਸਿਰਫ ਅਸਰ ਨਹੀਂ ਪਾਉਂਦਾ, ਉਹਨਾਂ ਦੀ ਆਰਥਿਕ ਹਾਲਤ ਨੂੰ ਵੀ ਕਮਜ਼ੋਰ ਕਰਦਾ।
ਪਰ ਕੀ ਕਾਰਨ ਹੈ ਕਿ ਅੱਜ ਵੱਖ-ਵੱਖ ਕੰਪਨੀਆਂ ਦੇ ਪ੍ਰੋਡਕਟਸ ਦੇ ਵਿੱਚੋਂ ਕੈਮੀਕਲ ਮਿਲ ਰਹੇ ਨੇ? ਆਓ ਅੱਗੇ ਦੇਖਦੇ ਹਾਂ। ਜੇ ਗੱਲ ਕਰੀਏ ਸ਼ੁਰੂਆਤ ਦੀ, ਤੇ ਸ਼ੁਰੂਆਤ ਹੁੰਦੀ ਹੈ ਫਸਲਾਂ ਤੋਂ। ਤੋਂ ਖੇਤਾਂ ਦੇ ਵਿੱਚ ਜਦੋਂ ਖੇਤੀ ਕਰਨ ਵਾਲੇ ਕਿਸਾਨ ਪੈਸਟੀਸਾਈਡ ਯੂਜ਼ ਕਰਦੇ ਨੇ, ਤੇ ਉਹ ਸ਼ੁਰੂਆਤ ਹੋ ਜਾਂਦੀ ਹੈ ਸਾਡੀ ਰਸੋਈ ਦੇ ਵਿੱਚ ਕੈਮੀਕਲ ਪਹੁੰਚਣ ਦੀ। ਅੱਜ ਹਰ ਕੋਈ ਕਿਸਾਨ ਇਹ ਚਾਹੁੰਦਾ ਕਿ ਜਲਦੀ ਤੋਂ ਜਲਦੀ ਉਹਦੀ ਫਸਲ ਪੱਕੇ ਔਰ ਉਹ ਦੂਸਰੀ ਫਸਲ ਲਾਏ ਔਰ ਇਸ ਤਰ੍ਹਾਂ ਉਹਦਾ ਮੁਨਾਫਾ ਜਿਹੜਾ ਵੱਧ ਤੋਂ ਵੱਧ ਹੋ ਸਕੇ, ਔਰ ਇਸ ਲਈ ਉਹ ਵੱਧ ਤੋਂ ਵੱਧ ਪੈਸਟੀਸਾਈਡ ਯੂਜ਼ ਕਰਦਾ ਹੈ, ਬਿਨਾਂ ਇਹ ਸੋਚੇ ਕਿ ਇਸ ਫਸਲ ਨੂੰ ਖਾਣ ਵਾਲੇ ਲੋਕਾਂ ਦੀ ਸਿਹਤ ਦੇ ਉੱਪਰ ਉਸ ਦਾ ਕੀ ਅਸਰ ਪਏਗਾ। ਔਰ ਇਸੇ ਤਰ੍ਹਾਂ ਫਲਾਂ ਦੇ ਬਾਗਾਂ ਵਿੱਚੋਂ ਵੀ ਫਲਾਂ ਨੂੰ ਕੱਚਿਆਂ ਹੀ ਤੋੜ ਲਿਆ ਜਾਂਦਾ ਹੈ, ਕਿਉਂਕਿ ਮੰਡੀ ਦੇ ਵਿੱਚ ਜਦੋਂ ਉਹ ਫਲ ਪਹੁੰਚਦਾ ਹੈ ਤੇ ਰੋਜ਼ ਦੀ ਸੇਲ ਦੇ ਮੁਤਾਬਿਕ ਉਹਨੂੰ ਕੈਮੀਕਲ ਲਾ ਕੇ ਪਕਾ ਲਿਆ ਜਾਂਦਾ ਹੈ। ਵੀਡੀਓ ਦੀ ਸ਼ੁਰੂਆਤ ਦੇ ਵਿੱਚ ਮੈਂ ਗੱਲ ਕੀਤੀ ਸੀ ਸ਼ਾਪਿੰਗ ਮਾਲਾਂ ਦੀ ਤੇ ਸਟੋਰਾਂ ਦੀ, ਜਿੱਥੇ ਇਸ ਸਮਾਨ ਨੂੰ ਸਟਾਕ ਕੀਤਾ ਜਾਂਦਾ ਹੈ ਤੇ ਰੱਖ ਕੇ ਵੇਚਿਆ ਜਾਂਦਾ ਹੈ। ਜੇ ਗੱਲ ਕਰੀਏ ਸ਼ਾਪਿੰਗ ਮਾਲਾਂ ਦੀ, ਤੇ ਉੱਥੇ ਪੈਕਟਾਂ ਦੇ ਵਿੱਚ ਸਮਾਨ, ਦਾਲਾਂ, ਸਬਜ਼ੀਆਂ ਜਾਂ ਹੋਰ ਜਿਹੜਾ ਸਮਾਨ ਤੁਸੀਂ ਲੈਂਦੇ ਹੋ, ਉਹਨੂੰ ਪੈਕ ਕਰਕੇ ਉਸ ਦੇ ਉੱਪਰ ਕੁਝ ਕੈਮੀਕਲ ਲਾਏ ਜਾਂਦੇ ਨੇ, ਜਿਸ ਕਰਕੇ ਉਹ ਕਾਫੀ ਦਿਨਾਂ ਤੱਕ ਜਿਹੜਾ ਸਮਾਨ ਹੈ ਉਹ ਠੀਕ ਰਹਿੰਦਾ। ਇਹਨਾਂ ਦੇ ਵਿੱਚ ਜੋ ਕੈਮੀਕਲ ਵਰਤੇ ਜਾਂਦੇ ਨੇ, ਉਹ ਸਾਡੀ ਸਿਹਤ ਲਈ ਬਹੁਤ ਨੁਕਸਾਨਦਾਇਕ ਨੇ, ਲੇਕਿਨ ਉਹ ਸ਼ਾਪਿੰਗ ਮਾਲ ਵਾਲੇ ਆਪਣਾ ਬਿਜ਼ਨਸ ਦੇਖਦੇ ਨੇ, ਉਹ ਇਹ ਨਹੀਂ ਦੇਖਦੇ ਕਿ ਇਸ ਨੂੰ ਖਾਣ ਵਾਲੇ ਜਿਹੜੇ ਨੇ ਉਹਨਾਂ ਦੀ ਸਿਹਤ ਦੇ ਉੱਪਰ ਇਹਦਾ ਕੀ ਅਸਰ ਪਏਗਾ। ਵੱਡੇ ਬਜ਼ੁਰਗਾਂ ਤੋਂ ਅਸੀਂ ਸੁਣਦੇ ਰਹੇ ਹਾਂ ਕਿ ਉਹਨਾਂ ਨੇ ਆਪਣੀ ਜਵਾਨੀ ਦੇ ਵਿੱਚ ਦੁੱਧ ਘਿਓ ਬਹੁਤ ਖਾਧਾ, ਜਿਸ ਕਰਕੇ ਉਹਨਾਂ ਦੀ ਸਿਹਤ ਅੱਜ ਵੀ ਠੀਕ ਹੈ। ਪਰ ਜੇ ਗੱਲ ਕਰੀਏ ਸਾਡੀ ਰਸੋਈ ਦੇ ਵਿੱਚ ਸਭ ਤੋਂ ਜ਼ਿਆਦਾ ਕੈਮੀਕਲ ਜੇ ਕਿਸ ਚੀਜ਼ ਵਿੱਚ ਹੈ, ਤੇ ਦੁੱਧ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ। ਕੋਈ ਸਮਾਂ ਹੁੰਦਾ ਸੀ ਜਦੋਂ ਦੁੱਧ ਵਿੱਚ ਪਾਣੀ ਮਿਲਾਉਣ ਨੂੰ ਮਿਲਾਵਟ ਸਮਝਿਆ ਜਾਂਦਾ ਸੀ, ਲੇਕਿਨ ਅੱਜ ਪੈਸਿਆਂ ਦੇ ਲਾਲਚ ਦੇ ਵਿੱਚ ਇਨਸਾਨ ਇੰਨਾ ਕੁ ਪਾਗਲ ਹੋ ਚੁੱਕਾ ਹੈ ਕਿ ਉਹ ਬਿਨਾਂ ਦੁੱਧ ਤੋਂ ਹੀ ਪਾਣੀ ਦੇ ਵਿੱਚ ਕੁਝ ਕੈਮੀਕਲ ਪਾ ਕੇ ਉਸ ਦਾ ਦੁੱਧ ਬਣਾ ਰਿਹਾ, ਔਰ ਇਹ ਦੁੱਧ ਆਸਾਨੀ ਨਾਲ ਬਾਜ਼ਾਰ ਦੇ ਵਿੱਚ ਮਿਲ ਵੀ ਜਾਂਦਾ। ਔਰ ਤੁਹਾਡੇ ਲਈ ਇਹ ਪਹਿਚਾਨਣਾ ਬੜਾ ਮੁਸ਼ਕਿਲ ਹੈ ਕਿ ਅਸਲੀ ਦੁੱਧ ਕਿਹੜਾ ਤੇ ਨਕਲੀ ਕਿਹੜਾ। ਆਏ ਦਿਨ ਅਸੀਂ ਦੇਖਦੇ ਹਾਂ ਕਿ ਕਦੀ ਨਕਲੀ ਦੁੱਧ, ਕਦੀ ਨਕਲੀ ਦਹੀਂ, ਕਦੀ ਪਨੀਰ ਤੇ ਕਦੀ ਖੋਇਆ ਜਿਹੜਾ ਫੜਿਆ ਜਾਂਦਾ ਹੈ, ਲੇਕਿਨ ਇਹ ਸਭ ਜਿਹੜਾ ਸ਼ੁਰੂਆਤ ਨਕਲੀ ਦੁੱਧ ਤੋਂ ਹੀ ਹੁੰਦੀ ਹੈ। ਦੋਸਤੋ, ਇਹ ਤਾਂ ਗੱਲ ਸੀ ਨਕਲੀ ਦੁੱਧ ਦੀ, ਪਰ ਜੇਕਰ ਅਸੀਂ ਅੱਜ ਅਸਲੀ ਦੁੱਧ ਦੀ ਵੀ ਗੱਲ ਕਰੀਏ ਤਾਂ ਉਸ ਦੇ ਵਿੱਚ ਵੀ ਬਹੁਤ ਵੱਡੀ ਧਾਂਦਲੀ ਹੈ। ਡੇਅਰੀ ਫਾਰਮ ਵਾਲੇ ਅੱਜ ਆਪਣੇ ਦੁਧਾਰੂ ਪਸ਼ੂਆਂ ਨੂੰ ਇੰਜੈਕਸ਼ਨ ਦੇ ਕੇ ਦੁੱਧ ਚੋ ਰਹੇ ਨੇ, ਜਿਸ ਨਾਲ ਕਿ ਜਾਨਵਰਾਂ ਦੀ ਦੁੱਧ ਦੇਣ ਦੀ ਕਪੈਸਿਟੀ ਥੋੜ੍ਹੀ ਵੱਧ ਜਾਂਦੀ ਹੈ, ਪਰ ਉਹ ਇਹ ਨਹੀਂ ਸੋਚਦੇ ਕਿ ਜਿਨ੍ਹਾਂ ਨੇ ਇਹ ਦੁੱਧ ਪੀਣਾ, ਇਹ ਕੈਮੀਕਲ ਯੁਕਤ ਦੁੱਧ ਪੀ ਕੇ ਉਹਨਾਂ ਦੀ ਸਿਹਤ ਤੇ ਕੀ ਅਸਰ ਪਏਗਾ। ਇਹ ਤਰੀਕੇ ਅਪਣਾ ਕੇ ਉਹਨਾਂ ਨੂੰ ਕੁਝ ਮੁਨਾਫਾ ਤੇ ਹੋ ਹੀ ਰਿਹਾ, ਪਰ ਕੀ ਉਹਨਾਂ ਨੂੰ ਅੱਜ ਵੀ ਸਮਝ ਨਹੀਂ ਆ ਰਹੀ ਕਿ ਇਹ ਆਮ ਜਨਤਾ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ? ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਉਸ ਚੀਜ਼ ਦੀ ਜਿਸ ਤੋਂ ਬਿਨਾਂ ਜੀਵਨ ਸੰਭਵ ਨਹੀਂ, ਪਾਣੀ। ਕੋਈ ਸਮਾਂ ਸੀ ਦੋਸਤੋ ਜਦੋਂ ਲੋਕ ਨਹਿਰਾਂ ਦਾ ਪਾਣੀ ਪੀ ਕੇ ਵੀ ਗੁਜ਼ਾਰਾ ਕਰ ਲੈਂਦੇ ਸੀ, ਲੇਕਿਨ ਇੰਡਸਟਰੀਅਲ ਵੇਸਟ ਜਦੋਂ ਦਾ ਨਹਿਰਾਂ ਦੇ ਵਿੱਚ ਸੁੱਟਣਾ ਸ਼ੁਰੂ ਹੋਇਆ, ਉਹ ਪਾਣੀ ਜ਼ਹਿਰ ਬਣ ਗਿਆ। ਫਿਰ ਸਮਾਂ ਆਉਂਦਾ ਸ਼ਹਿਰਾਂ ਦੇ ਵਿੱਚ ਮੁਹੱਲੇ ਬਣਦੇ ਨੇ ਔਰ ਮੁਹੱਲਿਆਂ ਦੇ ਵਿੱਚ ਟੈਂਕੀਆਂ ਲਗਾ ਕੇ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚਾਇਆ ਜਾਂਦਾ।
ਲੇਕਿਨ ਪਾਣੀ ਦੀ ਪਹੁੰਚ ਤਾਂ ਇੱਥੇ ਦੋਸਤੋ ਹੋ ਗਈ ਸੀ, ਲੇਕਿਨ ਪਾਣੀ ਦੀ ਨਿਕਾਸੀ ਲਈ ਫਿਰ ਸੀਵਰੇਜ ਸਿਸਟਮ ਦਾ ਇੰਤਜ਼ਾਮ ਵੀ ਕਰਨਾ ਜ਼ਰੂਰੀ ਸੀ। ਲੇਕਿਨ ਅੱਜ ਸਾਲੋਂ ਸਾਲ ਤੋਂ ਪੁਰਾਣੇ ਪਏ ਉਹ ਸੀਵਰੇਜ ਤੇ ਪਾਣੀ ਦੀਆਂ ਪਾਈਪਾਂ ਆਪਸ ਦੇ ਵਿੱਚ ਪਾਣੀ ਨੂੰ ਮਿਕਸ ਕਰ ਰਹੀਆਂ ਨੇ, ਜੋ ਕਿ ਅੱਜ ਲੋਕਾਂ ਲਈ ਪੇਟ ਦੀ ਬਿਮਾਰੀਆਂ ਦਾ ਕਾਰਨ ਬਣ ਰਿਹਾ। ਇੱਥੇ ਹੀ ਇੱਕ ਸਵਾਲ ਹੈ ਤੁਹਾਨੂੰ ਦੋਸਤੋ, ਜਿਹੜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਦੇ ਵਿੱਚ ਪਾਣੀ ਦੀਆਂ ਪਾਈਪਾਂ ਪਿਆਂ ਨੂੰ ਕਿੰਨੇ ਸਾਲ ਹੋ ਚੁੱਕੇ ਨੇ ਔਰ ਕੀ ਤੁਹਾਡੇ ਏਰੀਏ ਦੇ ਵਿੱਚ ਪਾਣੀ ਪੀਣ ਵਾਲਾ ਸਾਫ਼ ਮਿਲ ਰਿਹਾ? ਔਰ ਇਸ ਦਾ ਤੋੜ ਫਿਰ ਪ੍ਰਾਈਵੇਟ ਕੰਪਨੀਆਂ ਨੇ ਕੱਢਿਆ ਮਿਨਰਲ ਵਾਟਰ ਬਣਾ ਕੇ। ਪੈਕਡ ਮਿਨਰਲ ਵਾਟਰ ਸੀ, ਜਿਸ ਨੂੰ ਅਸੀਂ ਸਭ ਤੋਂ ਜ਼ਿਆਦਾ ਸੇਫ ਸਮਝਦੇ। ਹਰ ਜਗ੍ਹਾ, ਦਫ਼ਤਰ, ਬਾਜ਼ਾਰ, ਹਰ ਸ਼ਾਪਿੰਗ ਮਾਲ ਦੇ ਵਿੱਚ ਇਹੀ ਅੱਜ ਪੀਣ ਨੂੰ ਮਿਲ ਰਿਹਾ ਔਰ ਇਹ ਉਹ ਪਾਣੀ ਹੈ ਜਿਸ ਤੇ ਸਾਨੂੰ ਇੰਨਾ ਭਰੋਸਾ ਹੈ ਕਿ ਅਸੀਂ ਇਸ ਨੂੰ ਅੱਖਾਂ ਬੰਦ ਕਰਕੇ ਵੀ ਪੀ ਸਕਦੇ ਹਾਂ। ਲੇਕਿਨ ਕੁਝ ਸਮਾਂ ਪਹਿਲੇ ਸੁਪਰੀਮ ਕੋਰਟ ਆਫ ਇੰਡੀਆ ਨੇ ਇੱਕ ਆਰਡਰ ਪਾਸ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਮਿਨਰਲ ਵਾਟਰ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਹਦਾਇਤ ਦਿੱਤੀ ਸੀ ਕਿ ਉਹ ਆਪਣੀ ਪੈਕਿੰਗ ਦੇ ਉੱਪਰ ਮਿਨਰਲ ਵਾਟਰ ਦੀ ਜਗ੍ਹਾ ਡਰਿੰਕਿੰਗ ਵਾਟਰ ਲਿਖਣ, ਕਿਉਂਕਿ ਇਸ ਨੂੰ ਪੈਕ ਕਰਨ ਲਈ ਔਰ ਲੰਬੇ ਸਮੇਂ ਤੱਕ ਸਾਫ਼ ਤੇ ਠੀਕ ਰੱਖਣ ਲਈ ਉਹ ਕੰਪਨੀਆਂ ਇਸ ਦੇ ਵਿੱਚ ਉਪਯੁਕਤ ਮਿਨਰਲ ਜਿਹੜੇ ਉਹ ਕੱਢ ਰਹੀਆਂ ਸੀ, ਜੋ ਕਿ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਨੇ। ਇਸ ਕਰਕੇ ਆਰਡਰ ਸੀ ਦੋਸਤੋ, ਕਿਉਂਕਿ ਜਿਸ ਪਾਣੀ ਨੂੰ ਅਸੀਂ ਪੀ ਰਹੇ ਹਾਂ ਇਸ ਦੇ ਵਿੱਚ ਮਿਨਰਲ ਹੈ ਹੀ ਨਹੀਂ ਤੇ ਕੰਪਨੀਆਂ ਫਿਰ ਵੀ ਇਸ ਨੂੰ ਮਿਨਰਲ ਵਾਟਰ ਲਿਖ ਰਹੀਆਂ ਸੀ, ਯਾਨੀ ਹੁਣ ਇਹ ਵੀ ਪਾਣੀ ਪੀਣ ਲਾਇਕ ਨਹੀਂ ਰਿਹਾ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਦੋਸਤੋ ਕਿ ਅੱਜ ਇਨਸਾਨ ਲਾਲਚ ਦੇ ਵਿੱਚ ਕਿੰਨਾ ਮਜਬੂਰ ਹੈ ਕਿ ਉਹ ਕਿਸੇ ਹੋਰ ਦੀ ਸਿਹਤ ਦਾ ਧਿਆਨ ਵੀ ਨਹੀਂ ਰੱਖ ਰਿਹਾ। ਉਹ ਸਿਰਫ ਪੈਸੇ ਕਮਾਉਣਾ ਚਾਹੁੰਦਾ ਹੈ, ਕਿਸੇ ਵੀ ਹੱਦ ਤੱਕ ਜਾ ਕੇ, ਕਿਸੇ ਵੀ ਹੱਦ ਤੱਕ ਮਿਲਾਵਟ ਕਰਕੇ। ਲੇਕਿਨ ਇੱਥੇ ਸਾਨੂੰ ਦੇਖਣਾ ਪਏਗਾ ਤੇ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਕਸੂਰਵਾਰ ਕੌਣ ਲੋਕ ਨੇ। ਸਭ ਤੋਂ ਪਹਿਲੇ ਦੋਸਤੋ ਇਸ ਦੇ ਵਿੱਚ ਕਸੂਰਵਾਰ ਹੈ ਉਹ ਕਿਸਾਨ ਜਿਹੜਾ ਆਪਣੀਆਂ ਫਸਲਾਂ ਦੇ ਵਿੱਚ ਪੈਸਟੀਸਾਈਡ ਯੂਜ਼ ਕਰਕੇ ਫਸਲ ਉਗਾਉਂਦਾ। ਦੂਸਰੇ ਇਸ ਦੇ ਵਿੱਚ ਕਸੂਰਵਾਰ ਹੈ ਦੋਸਤੋ ਉਹ ਸਟੋਰ ਕੀਪਰ, ਉਹ ਸਟਾਕਿਸਟ ਜੋ ਕਿ ਸਟੋਰ ਕਰਨ ਲਈ ਇਹਨਾਂ ਫਸਲਾਂ ਦੇ ਉੱਪਰ, ਇਹਨਾਂ ਫਰੂਟ ਦੇ ਉੱਪਰ ਫਿਰ ਇੱਕ ਵਾਰੀ ਕੈਮੀਕਲ ਛਿੜਕਦਾ ਤਾਂ ਕਿ ਇਹ ਜਿਹੜਾ ਸਮਾਨ ਇਹ ਸਟੋਰ ਕਰ ਰਿਹਾ ਇਹ ਵੱਧ ਦਿਨਾਂ ਤੱਕ ਠੀਕ ਰਹਿ ਸਕੇ। ਤੀਸਰੇ ਕਸੂਰਵਾਰ ਨੇ ਇਸ ਦੇ ਵਿੱਚ ਦੋਸਤੋ ਉਹ ਲੋਕ, ਉਹ ਅਫਸਰ ਜਿਹੜੇ ਆਪਣੀ ਡਿਊਟੀ ਸਹੀ ਤਰ੍ਹਾਂ ਨਹੀਂ ਨਿਭਾਉਂਦੇ, ਜਿਨ੍ਹਾਂ ਦੀ ਆੜ ਦੇ ਵਿੱਚ ਇਹ ਗੋਰਖ ਧੰਦਾ ਵੱਧ ਫੁੱਲ ਰਿਹਾ। ਔਰ ਇਸ ਦੇ ਵਿੱਚ ਸਭ ਤੋਂ ਵੱਡੇ ਕਸੂਰਵਾਰ ਹਾਂ ਅਸੀਂ ਸਾਰੇ ਲੋਕ, ਜਿਹੜੇ ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹੀ ਲੋਕਾਂ ਦਾ ਸਮਾਨ, ਉਹੀ ਕੰਪਨੀਆਂ ਦਾ ਸਮਾਨ ਬਾਰ-ਬਾਰ ਖਰੀਦ ਰਹੇ ਹਾਂ। ਉਹ ਕਲਾਕਾਰ ਜਿਹੜੀਆਂ ਚੀਜ਼ਾਂ ਦੀ ਪ੍ਰਮੋਸ਼ਨ ਕਰ ਰਹੇ ਨੇ, ਬਿਨਾਂ ਉਸ ਪ੍ਰੋਡਕਟ ਦੀ ਗੁਣਵੱਤਾ ਦੀ ਜਾਂਚ ਕੀਤਿਆਂ ਅਸੀਂ ਸਿਰਫ ਇੱਕ ਕਲਾਕਾਰ ਜਾਂ ਇੱਕ ਸਪੋਰਟਸ ਪਰਸਨ ਦੇ ਕਹਿਣ ਤੇ ਉਹ ਸਮਾਨ ਖਰੀਦ ਕੇ ਆਪਣੀ ਰਸੋਈ 'ਚ ਰੱਖ ਲੈਂਦੇ ਹਾਂ, ਖੁਦ ਖਾਂਦੇ ਹਾਂ, ਆਪਣੇ ਪਰਿਵਾਰ ਨੂੰ ਖਵਾਉਂਦੇ ਹਾਂ, ਬਿਨਾਂ ਇਹ ਜਾਣੇ ਕਿ ਉਸ ਦਾ ਸਾਡੀ ਸਿਹਤ ਤੇ ਕੀ ਪ੍ਰਭਾਵ ਪਏਗਾ। ਇਹ ਤਾਂ ਸੀ ਦੋਸਤੋ ਸਮੱਸਿਆ, ਲੇਕਿਨ ਇਸ ਦਾ ਹੱਲ ਕੀ ਹੈ?
ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਰੋਕਣ ਲਈ ਭਾਰਤ ਦੇ ਵਿੱਚ ਸੰਸਥਾਵਾਂ ਤਾਂ ਬਣੀਆਂ ਨੇ, ਲੇਕਿਨ ਸ਼ਾਇਦ ਉਹ ਆਪਣਾ ਕੰਮ ਪੂਰੀ ਤਰ੍ਹਾਂ ਨਹੀਂ ਕਰ ਪਾ ਰਹੀਆਂ, ਕਿਉਂਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਅਸੀਂ ਹਮੇਸ਼ਾ ਦੇਖਿਆ ਕਿ ਖਾਣ ਪੀਣ ਦਾ ਨਕਲੀ ਸਮਾਨ, ਮਿਠਾਈਆਂ ਜਿਹੜੀਆਂ ਉਹ ਕਾਫੀ ਮਾਤਰਾ ਦੇ ਵਿੱਚ ਫੜੀਆਂ ਜਾਂਦੀਆਂ ਨੇ। ਲੇਕਿਨ ਜਿੱਦਾਂ ਹੀ ਤਿਉਹਾਰਾਂ ਦਾ ਸੀਜ਼ਨ ਖਤਮ ਹੁੰਦਾ, ਡਿਪਾਰਟਮੈਂਟਲ ਇਨਕੁਆਇਰੀਜ਼ ਵੀ ਜਿਹੜੀਆਂ ਉਹ ਠੰਡੀਆਂ ਪੈ ਜਾਂਦੀਆਂ ਨੇ। ਜੇ ਅਸੀਂ ਚਾਹੁੰਦੇ ਹਾਂ ਕਿ ਇਹ ਮਿਲਾਵਟੀ ਫੂਡ ਪ੍ਰੋਡਕਟ ਬਾਜ਼ਾਰ ਦੇ ਵਿੱਚ ਨਾ ਵਿਕਣ, ਤੇ ਕਾਨੂੰਨ ਸਖਤ ਕਰਨੇ ਪੈਣਗੇ, ਡਿਪਾਰਟਮੈਂਟਲ ਇਨਕੁਆਇਰੀਜ਼ ਜਿਹੜੀਆਂ ਡੇ ਬਾਈ ਡੇ ਉਹ ਕਰਨੀਆਂ ਪੈਣਗੀਆਂ। ਖਾਣ ਪੀਣ ਦਾ ਸਮਾਨ ਵੇਚਣ ਵਾਲੀਆਂ ਕੰਪਨੀਆਂ, ਦੁਕਾਨਾਂ ਜਾਂ ਰੇਹੜੀਆਂ ਨੂੰ ਮੰਥਲੀ ਲਾਇਸੈਂਸ ਜਿਹੜੇ ਇਸ਼ੂ ਕਰਨੇ ਪੈਣਗੇ, ਜਿੱਦਾਂ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਚੱਲਦਾ। ਔਰ ਇਹ ਵੀ ਪੱਕਾ ਕਰਨਾ ਪਏਗਾ ਕਿ ਬਿਨਾਂ ਲਾਇਸੈਂਸ ਤੋਂ ਕੋਈ ਵੀ ਇਨਸਾਨ ਖਾਣ ਪੀਣ ਦੀ ਚੀਜ਼ ਨੂੰ ਖੁੱਲ੍ਹੇਆਮ ਵੇਚ ਨਾ ਸਕੇ। ਫੋਰ ਐਗਜ਼ਾਮਪਲ, ਸਾਊਦੀ ਅਰਬ ਦੇ ਵਿੱਚ ਜੇ ਕੋਈ ਇਨਸਾਨ ਖਾਣ ਪੀਣ ਦੀ ਚੀਜ਼ ਦੇ ਨਾਲ ਛੇੜਖਾਨੀ ਕਰਦਾ ਤੇ ਉਸ ਦੇ ਉੱਪਰ ਕ੍ਰਿਮੀਨਲ ਕੇਸ ਦਰਜ ਹੁੰਦਾ। ਲੇਕਿਨ ਭਾਰਤ ਦੇ ਵਿੱਚ ਜੇ ਇਦਾਂ ਦੇ ਕੇਸ ਹੋਣੇ ਸ਼ੁਰੂ ਹੋ ਜਾਣ ਤੇ ਸ਼ਾਇਦ ਇਸ ਚੀਜ਼ ਨੂੰ ਕੁਝ ਨੱਥ ਪੈ ਸਕਦੀ ਹੈ। ਔਰ ਸਭ ਤੋਂ ਵੱਡੀ ਡਿਊਟੀ ਸਾਡੀ ਬਣਦੀ ਹੈ, ਅਸੀਂ ਇਹਨਾਂ ਚੀਜ਼ਾਂ ਦਾ ਬਾਈਕਾਟ ਕਰੀਏ। ਆਮ ਜਨਤਾ ਨੂੰ ਇਹ ਚਾਹੀਦਾ ਕਿ ਜਿਹੜਾ ਵੀ ਫਿਲਮੀ ਕਲਾਕਾਰ, ਸਪੋਰਟਸ ਪਰਸਨ ਕਿਸੇ ਗਲਤ ਚੀਜ਼ ਦੀ ਐਡ ਕਰੇ, ਉਸ ਦੀਆਂ ਫਿਲਮਾਂ ਦਾ, ਉਸ ਦੀ ਗੇਮ ਦਾ ਬਾਈਕਾਟ ਕਰੋ, ਕਿਉਂਕਿ ਜਦੋਂ ਤੱਕ ਇਹ ਲੋਕ ਚੁੱਪ ਨਹੀਂ ਕਰਨਗੇ, ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਣਗੇ, ਸ਼ਾਇਦ ਜਨਤਾ ਨੂੰ ਇੱਦਾਂ ਹੀ ਜ਼ਹਿਰ ਖਾਣ ਨੂੰ ਮਿਲਦਾ ਰਹੇਗਾ। ਦੋਸਤੋ, ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ ਕਿ ਸਮੱਸਿਆ ਨਾਲ ਅੱਜ ਇਨਸਾਨ ਘਿਰਿਆ ਹੋਇਆ, ਲੇਕਿਨ ਘੱਟੋ ਘੱਟ ਇਹ ਚੀਜ਼ ਸਾਨੂੰ ਸਿਕਿਉਰ ਕਰਨੀ ਚਾਹੀਦੀ ਹੈ ਕਿ ਘਰ ਦੇ ਵਿੱਚ ਜਦੋਂ ਅਸੀਂ ਰਹਿੰਦੇ ਹਾਂ ਤੇ ਸਾਡੇ ਆਸ-ਪਾਸ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਖਾ ਕੇ ਅਸੀਂ ਜੀਵਨ ਬਤੀਤ ਕਰਦੇ ਹਾਂ ਜਾਂ ਜਿਹੜੀਆਂ ਚੀਜ਼ਾਂ ਤੋਂ ਬਿਨਾਂ ਜੀਵਨ ਸੰਭਵ ਨਹੀਂ, ਘੱਟੋ ਘੱਟ ਉਹ ਤਾਂ ਪਿਓਰ ਹੋਣ। ਅੱਜ ਸਰਕਾਰਾਂ ਨੂੰ ਵੀ ਇਹ ਚਾਹੀਦਾ ਕਿ ਬਾਕੀ ਸਭ ਚੀਜ਼ਾਂ ਛੱਡ ਕੇ ਸਭ ਤੋਂ ਪਹਿਲੇ ਜਿਹੜੀ ਚੀਜ਼ ਤੋਂ ਬਿਨਾਂ ਇਨਸਾਨ ਦਾ ਜੀਵਨ ਸੰਭਵ ਨਹੀਂ ਹੈ, ਖਾਣ ਪੀਣ ਦੀਆਂ ਚੀਜ਼ਾਂ ਦੇ ਉੱਪਰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਉਹ ਧਿਆਨ ਦੇਵੇ ਔਰ ਇਹਦੀ ਪਿਓਰਟੀ ਨੂੰ ਸ਼ੋਰ ਕਰੇ। ਜੁੜੇ ਰਹਿਣ ਲਈ ਧੰਨਵਾਦ। ਜੈ ਹਿੰਦ।